ਕਿ ਜੇ ਜਵਾਹਰ ਲਾਲ ਨਹਿਰੂ ਇਹਨਾਂ ਨੂੰ ਦੇਸ਼ ਵੱਖਰਾ ਦੇ ਕੇ ਪੂਰਾ ਹੀ ਭਾਰਤ ਭਾਰਤ ਦੇ ਵਿੱਚੋਂ ਦੇਸ਼ ਹੀ ਵੱਖਰਾ ਦੇ ਦਿੰਦਾ ਵੀ ਇਹ ਤਾਕਤ ਅਸੀਂ ਇਹਨੂੰ ਕੰਟਰੋਲ ਨਹੀਂ ਕਰ ਸਕਦੇ, ਸਿੱਖਾਂ ਦੀ ਤਾਕਤ ਨੂੰ, ਇਹਨੂੰ ਵੱਖਰਾ ਹੀ ਕਰ ਦਿਓ, ਤੇ ਇਹਨਾਂ ਨੂੰ ਬਾਰਡਰ ਦੇ ਦਿੰਦਾ, ਇਹਨਾਂ ਨੂੰ ਸਾਰਾ ਖਿੱਤਾ ਹਰਿਆਣਾ ਮਿਲਾ ਕੇ ਦੇ ਦਿੰਦਾ, ਤੇ ਬਾਰਡਰ ਕਿੱਥੇ ਹੁੰਦਾ?
ਜੀ।
ਨੋਇਡਾ, ਗੁੜਗਾਉਂ, ਉੱਥੇ ਜਾ ਕੇ ਸਾਡਾ ਬਾਰਡਰ ਕਿਤੇ ਬੈਠਦਾ।
ਹੂੰ।
ਤੇ ਕੌਣ ਨੇ ਇਹ ਸਿਕੰਦਰ ਨੂੰ ਚਾਰ ਪੰਜ ਕਿਲੋਮੀਟਰ ਪੂਰਾ ਸਿੰਧੂ ਨਦੀ ਟੱਪ ਕੇ ਬਰਛਾ ਮਾਰਨ ਵਾਲੇ ਲੋਕ ਨੇ। ਇਹ ਅਬਦਾਲੀ ਨੂੰ ਭੱਜਦੇ ਸਤਲੁਜ ਦਰਿਆ ਦੇ ਪਰਲੇ ਪਾਸੇ ਖੜੇ ਹੋ ਕੇ ਉਹਦੀ ਢੋਈ 'ਚ ਬਰਛੇ ਮਾਰਨ ਵਾਲੇ ਲੋਕ ਨੇ।
ਜੀ।
ਤਾਂ ਉਹਨਾਂ ਨੇ ਤੁਹਾਨੂੰ ਪੜ੍ਹਿਆ, ਤੁਹਾਨੂੰ ਸਮਝਿਆ, ਤੇ ਉਹਨਾਂ ਨੇ ਇਹ ਵੀ ਦੇਖਿਆ ਕਿ ਨਹੀਂ, ਇਹਨਾਂ ਨੂੰ ਦੇਸ਼ ਵੀ ਨਹੀਂ ਦਿੱਤਾ ਜਾ ਸਕਦਾ। ਜੇ ਇਹਨਾਂ ਨੂੰ ਅੱਜ ਦੇਸ਼ ਦੇ ਦਿੰਦੇ ਆ, ਤੇ ਅੱਜ ਦੇਸ਼ ਦੇ ਦਿੱਤਾ ਇਹਨਾਂ ਨੂੰ, ਤੇ ਕੱਲ੍ਹ ਜਾ ਕੇ ਦਿੱਲੀ ਤੇ ਚੜ੍ਹ ਜਾਣਗੇ, ਕਿਉਂਕਿ ਇਹਨਾਂ ਦੀ ਅਰਦਾਸ ਦੇ ਵਿੱਚ ਹੀ ਆ, ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਅਰਦਾਸ ਦੇ ਵਿੱਚ ਦੱਸਿਆ ਕਿ ਦਿੱਲੀ ਤਖਤ ਪਰ ਬਹੇਗੀ ਆਣ ਆਪ ਗੁਰੂ ਕੀ ਫੌਜ, ਛਤਰ ਝੁੱਲੇਗਾ ਸੀਸ ਪਰ ਬੜੀ ਕਰੇਗੀ ਮੌਜ। ਜਿਹੜਾ ਆਪਾਂ ਅਰਦਾਸ ਚ ਕਹਿੰਦੇ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਇਹ ਅਧੂਰਾ ਆ। ਪੂਰਾ ਉਦੋਂ ਹੁੰਦਾ ਜਦੋਂ ਅੰਗਰੇਜ਼ਾਂ ਵੱਲੋਂ ਕੱਟਿਆ ਗਿਆ ਦੋਹਰਾ, ਜਿਹੜਾ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਤਲ ਕਰਨ ਤੋਂ ਬਾਅਦ ਸਾਡੀ ਅਰਦਾਸ ਦੇ ਵਿੱਚੋਂ ਸਭ ਤੋਂ ਪਹਿਲਾਂ ਬੰਦ ਕਰਵਾਇਆ, ਉਹ ਸੀਗਾ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁੱਲੇਗਾ ਸੀਸ ਪਰ ਬੜੀ ਕਰੇਗੀ ਮੌਜ।
ਹੂੰ। ਹੂੰ।
ਉਹ ਟਾਰਗੇਟ ਜਿਹੜਾ ਉਹ ਦਿੱਲੀ ਦਾ ਤਖਤ ਹੈ।
Okay okay.
ਤੇ ਜਵਾਹਰ ਲਾਲ ਨਹਿਰੂ ਨੂੰ ਵੀ ਪਤਾ ਆ ਕਿ ਜੇ ਇਹਨਾਂ ਨੂੰ ਅੱਜ ਦੇਸ਼ ਵੀ ਵੱਖਰਾ ਦੇਤਾ, ਤੇ ਕੱਲ੍ਹ ਨੂੰ ਇਹ ਅਰਦਾਸ ਦੇ ਵਿੱਚ ਕਹਿਣਾ ਸ਼ੁਰੂ ਕਰ ਦੇਣਗੇ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਤੇ ਪਰਸੋਂ ਆ ਕੇ ਦਿੱਲੀ ਤੇ ਚੜ੍ਹ ਜਾਣਗੇ।